ਹਰ ਸ਼ਹਿਰ ਦੇ ਚੋਟੀ ਦੇ ਇੰਜੀਨੀਅਰ ਹੋਣਗੇ ਸੈਂਟਿਸਟ ਹੋਣਗੇ ਕਾਰੋਬਾਰੀ ਹੋਣਗੇ ਧਨਵਾਨ ਹੋਣਗੇ ਗੁਣਵਾਨ ਹੋਣਗੇ ਕਲਾਕਾਰ ਹੋਣਗੇ ਦਾਰਸ਼ਨਿਕ ਹੋਣਗੇ ਫਿਲਾਸਫਰ ਹੋਣਗੇ ਹਰ ਸ਼ਹਿਰ ਦੇ ਚ ਬ੍ਰह्म ਗੈ ਨਹੀਂ ਆਉਂਦਾ ਹਰ ਸ਼ਹਿਰ ਦੇ ਚ ਉਹ ਪੁਰਸ਼ ਨਹੀਂ ਆਉਂਦਾ ਜਿਹਨੂੰ ਵੇਖੀ ਤੇ ਰੱਬ ਦੇ ਦਰਸ਼ਨ 68 ਤੀਰਤ ਕਾ ਮੋਕ ਟਿੱਕਾ ਤਿਤ ਘਟ ਮਤਵੇਗਾ ਉਸ ਦੇ ਮਸਤਕ ਦੇ ਦਰਸ਼ਨ ਮਾਨੋ 68 ਤੀਰਥਾਂ ਦਾ ਇਸ਼ਨਾਨ ਹੋਵੇ ਇਸ ਤਰ੍ਹਾਂ ਦਾ ਬੁਰਸ਼ ਹਰ ਸ਼ਹਿਰ ਦੇ ਚ ਨਹੀਂ ਆਉਂਦਾ ਐਸ ਵਾਸੇ ਸੀ ਅਰਦਾਸ ਦੇ ਚ ਇਹ ਸ਼ਬਦ ਐਡ ਕੀਤੇ ਹੋਏ ਨੇ ਸਹੀ ਸੰਤ ਗੁਰਮੁਖ ਪਿਆਰੇ ਮੇਲ ਜਿਨ੍ਹਾਂ ਮਿਲਿਆਂ ਤੇਰਾ ਨਾਮ ਚੇਤੇ ਦਿਲ ਤੋਂ ਜਦ ਨਿਕਲੇਗੀ ਅਰਦਾਸ ਤੋ ਗੁਰੂ ਕਬੂਲ ਕਰਦਾ ਹੈ ਪਰਵਾਨ ਕਰਦਾ ਹੈ ਔਰ ਇੰਦਰੀਆਂ ਦੇ ਚ ਪਰਬਲਤਾ ਆ ਜਾਂਦੀ ਹੈ ਜੈਸੇ 마ਸੂਮ ਬੱਚਾ ਇਹ ਜਵਾਨ ਹੋਵੇ ਤੈਨੂੰ ਭੋਜਨ ਚਾਹੀਦਾ ਹੈ ਜੈਸੇ ਕਮਜ਼ੋਰ ਸੁਰਤ ਬਲਵਾਨ ਹੋਵੇ ਵੇਖ ਸਕੇ ਸੁਣ ਸਕੇ ਪਰਮਾਤਮਾ ਨੂੰ ਰੋਜ਼ ਰੋਜ਼ ਦਾ ਭਜਨ ਚਾਹੀਦਾ ਭਜਨ ਮਨ ਦੀ ਖੁਰਾਕ ਹੈ ਭੋਜਨ ਤਨ ਦੀ ਖੁਰਾਕ ਹੈ ਤਨ ਨੂੰ ਭੋਜਨ ਨਾ ਮਿਲੇ ਤਾਂ ਤਨ ਮਰੇਗਾ ਮਨ ਨੂੰ ਭਜਨ ਨਾ ਮਿਲੇ ਤਾਂ ਇਨਸਾਨੀਅਤ ਮਰ ਜਾਏਗੀ ਮਨੁੱਖਤਾ ਮਰ ਜਾਏਗੀ ਆਖਾਂ ਜੀਵਾਂ ਬਿਸਰੇ ਮਰ ਜਾਓ